ਜ਼ਰੂਰ ਤੈਂ ਲਿਆ ਕੇ ਦੇਣੀ ਇਹਨੂੰ ਜਿੱਥੇ ਦਿੱਲੀ ਗਿਆ।
ਇਹਦਾ ਇਹਦਾ ਸੇਵਕਾ ਕੰਮ ਖਤਰੇ ਵਾਲਾ ਭੈਣ ਇਹਨਾਂ ਦਾ, ਇਹਨਾਂ ਦਾ ਕੰਮ ਸੇਵਕਾ ਖਤਰੇ ਵਾਲਾ।
ਸੇਵਕਾ ਕੰਮ ਖਾਤਰ ਰਾਹ 'ਚ ਹੀ ਸਿੱਟ ਲਈ, ਉਹ ਕੰਮ ਨਾ ਹੋ ਜੇ।
ਦੇਖ ਲੈ,
ਸਿੱਟੋਗੇ ਤਾਂ ਤੁਸੀਂ
ਇੱਕ ਇਹਨੂੰ ਆਹ ਟੋਪੀ ਜੀ ਜ਼ਰੂਰ ਲਿਆ ਕੇ ਦੇਈ ਜਿੱਥੇ ਦਿੱਲੀ ਜਾਣਾ।
ਜਿਹੜੇ ਤੁਹਾਡੇ ਲੱਛਣ ਤੁਸੀਂ ਤਾਂ ਰਾਹ 'ਚ ਹੀ ਸਿੱਟੋਗੇ।
ਆ ਤਾਂ ਮੰਗਵਾਓ ਕਹਿੰਦਾ, ਫਿਰ ਉਹ ਹੁਣ ਭੇਜਦੇ ਨਹੀਂ ਦਿੱਲੀ ਪਾਸੇ ਨੂੰ।
ਇਹ ਟੋਪੀ ਕਿੱਥੇ ਲੈਤੀ ਤੀ?
ਇਹ ਮੈਂ ਦੱਸਦਾ ਬਾਈ, ਇਹ ਦਿੱਲੀ ਜਾਂਦਾ ਇਹ ਇਹ 'ਚ ਸੈਂਸਰ,
ਹੂੰ।
ਉਧਰ ਝਾਖ ਲਾ ਮੇਰਾ ਥੋੜਾ, ਇੱਧਰ ਆਪਣੇ ਅਸੀਂ ਤਾਂ ਬੰਦੇ ਉਹੀ ਆ।
ਇਹਦੇ ਵਿੱਚ ਜਿਹੜੀਆਂ ਆਹ ਲਾਈਨਾਂ ਨੇ ਲਾਈਨਾਂ ਇਹ ਇਹਦੇ ਵਿੱਚ ਸੈਂਸਰ ਲੱਗੇ ਹੋਏ ਨੇ।
ਹਾਂ। ਅੱਛਾ।
ਇਹ ਗਿੱਲੀ ਨਹੀਂ ਹੁੰਦੀ, ਵਿੱਚ ਨਹੀਂ
ਅੱਛਾ।
ਚਿੱਟਾ ਹੁੰਦਾ ਚ ਯਾਰ,
ਜਾਂਦਾ, ਇਹ ਕੰਨਾਂ 'ਚ ਪਾਣੀ ਨਹੀਂ ਪੈਂਦਾ, ਸਿਰ 'ਚ ਨਹੀਂ ਪੈਂਦਾ।
ਹਾਂ। ਹਾਂ। ਹਾਂ।
ਏਅਰਪੋਰਟ ਨੇ ਬਾਕੀ ਵਿੱਚ ਹੀ
ਬਸ ਇੰਨਾ ਕੁ ਇਹ ਇਹ ਸਿਰ ਦੇ ਸਾਈਜ਼ ਸਾਈਜ਼ ਹੁੰਦਾ, ਜਿਵੇਂ ਇਹਦਾ ਸਾਈਜ਼ ਆ, ਜਿਵੇਂ ਇਹਦੇ ਚੜ੍ਹ ਤੇ ਗਿੱਲ ਤੇ ਇਹ ਨਸਾਂ ਵੀ ਘੁੱਟ ਸਕਦਾ ਇਹ।
ਠੀਕ ਹੈ।
ਇਹ ਨਸ਼ਾ ਕਰ ਦੂ ਆ ਕਿਉਂਕਿ ਟਾਈਟ ਵਾਲੇ ਨਾ, ਇਹ ਸਾਈਜ਼ ਆ ਨਾ ਇਹਦਾ।
ਹੁਣ ਇਹਦੀ ਨਸਾਂ ਕੁੱਟੀਆਂ ਨਹੀਂ ਹੋਈਆਂ?
ਇਹਦੇ ਨਸ਼ੇ ਹੀ ਨਹੀਂ ਹੈਗੀਆਂ।
ਇਹ ਸੈਂਸਰ ਇਹ ਰਾਤ ਨੂੰ ਆ, ਇਹ ਆਟੋਮੈਟਿਕ ਹੁਣ ਧੁੱਪ 'ਚ ਨਾ ਹੀ ਜਾਂਦਾ, ਰਾਤ ਨੂੰ ਖੇਤ ਜਾਣਾ ਨੇ ਪਾਣੀ ਲਾਉਣ, ਇਹ ਚੱਲ ਪਊ, ਇਹ ਜਗਣ ਲੱਗ ਜੂ ਨਾ ਜਗ੍ਹਾ।
ਰੰਗ ਬਦਲਦੀ ਆ।
ਵੀ ਬੰਦਾ ਫਿਰਦਾ।
ਇਹ ਚ ਐਂ ਲਾਈਟਾਂ ਪੈਣ ਲੱਗ ਜਾਂਦੀਆਂ, ਇਹ ਚਾਨਣੀ ਇਹਦਾ ਇੰਨਾ ਹੋ ਜਾਂਦਾ, ਇਹਦਾ ਧੁੱਪ ਨਾਲ ਚਾਰਜਰ ਹੋ ਜੂ।
ਅੱਛਾ। ਅੱਛਾ।
ਇਹਨੂੰ
ਅੱਛਾ ਜੀ।
ਬੈਟਰੀ ਲਿਆਉਣ ਦੀ ਲੋੜ ਨਹੀਂ, ਘਰੋਂ ਨੱਕਾ ਨੁੱਕਾ ਲਾਉਣਾ ਵੀ ਮੰਨ ਲਓ
ਹਨੇਰਾ ਕਰ ਲਾ ਇਹ। ਹਾਂ, ਕਾਸੇ ਦੀ ਲੋੜ ਨਹੀਂ ਆਇਆ।
ਅੱਛਾ ਜੀ।
ਬਾਕੀ ਹੋਰ ਖੂਬੀ, ਹੋਰ ਖੂਬੀ ਕੋਈ ਇਹਦੀ ਚਾਰਜਰ ਇਹ ਹੁਣ ਤੇ ਲਾਈਟ ਤੇ ਨਹੀਂ ਹੁੰਦੀ ਕੋਈ ਉਹ ਨਹੀਂ ਚਾਰਜਰ ਦੇਖ ਬਈ ਇਹਦੀ,
ਹਾਂ ਬੰਦੇ ਦੇ ਮੂਹਰੇ ਮੂਹਰੇ ਚਾਨਣ ਕਰਦੀ ਜਾਂਦੀ ਇਹ।
ਧੁੱਪ ਨਾਲ
ਆਈ ਕਿੰਨੇ ਦੀ ਆ ਇਹ?
ਇਹ ਸਾਰਾ ਧੁੱਪ ਨਾਲ ਹੀ।
ਪਾਣੀ ਨਾਲ ਹੀ ਜਾਇਜ਼ ਹੋ ਜਾਂਦੀ ਆ।
ਕਿੰਨੇ ਦੀ ਆਈ ਇਹ?
ਕੋਈ ਨਹੀਂ, ਇੰਨੀ ਬਾਹਲੀ ਸੌ ਪੰਜਾਹ ਦੀ ਹੈ।
ਸਤਾਰਾਂ ਸੌ ਦੀ ਹੈ ਬਈ।
ਅੱਛਾ।
ਹਾਂ, ਇਹ ਆਪਣੇ ਉੱਥੇ ਸਤਾਰਾਂ ਸੌ ਦੀ ਆ, ਉਹ ਦਿੱਲੀ ਤੋਂ ਉੱਥੇ ਕਿੰਨੇ ਦੀ ਮਿਲਦੀ ਆ?
ਪੰਜ ਸੱਤ ਸੌ ਦੀ।
ਉੱਥੇ ਪੰਜ ਸੱਤ ਸੌ ਦੀ ਮਿਲ ਜਾਂਦੀ।
ਉੱਥੇ ਸੰਡੇ ਉੱਥੇ ਸੰਡੇ ਸੇਲ ਚੋਂ ਇਹ ਪੰਜ
ਹਾਂ,
ਤੂੰ ਵੀ ਦੇ ਦੇ ਵਿਚਾਰ।
ਚਾਰ ਸੌ ਦੀ ਮਿਲ ਜਾਣੀ ਆ।
ਤੂੰ ਕੋਈ ਕੋਈ
ਮਿਲ ਜੂਗੀ, ਲੈ ਲਾਂਗੇ ਟੋਪੀ।
ਉਧਰ ਹੋ ਯਾਰ।
ਹਾਂ, ਤੇ ਹੋਰ ਗੁੱਲੂ ਗੁੱਲੂ ਤੂੰ ਕੀ ਕਹਿਣਾ ਇਹ ਇਹਦੇ ਬਾਰੇ, ਟੋਪੀ ਬਾਰੇ ਕੁਝ?
ਟੋਪੀ ਬਾਰੇ ਕੀ ਹੈ? ਟੋਪੀ ਬਹੁਤ ਸੁੰਦਰ ਹੈ।
ਹੁੰਦਰਾ
ਹੋਰ
ਕੋਈ ਨੀ, ਗੁੱਲੂ ਗੁੱਲੂ ਨੂੰ ਵੀ ਲਿਆ ਦਾਂਗੇ।
ਆਇਆ ਵੀ ਜੇ।
ਉਹ ਭੋਲੀ ਵੀ ਆਵੇ ਤਾਂ
ਹਾਂ, ਪੂਰੀ ਪੋਲੀ ਆ, ਦੇਖ ਪੂਰੀ ਵਧੀਆ।
ਯਾਰ ਪੂਰੀ ਭੋਲੀ ਹੈ।
ਇਹ ਪੁਰਾਣੇ ਘਰਾਂ ਵਾਂਗੂ ਨਾ ਜਮੀ ਨਹੀਂ, ਜਦੋਂ ਪਾਣੀ ਨਾਲ ਨਹੀਂ ਖਰਾਬ ਹੁੰਦੇ, ਹੱਥਾਂ ਨਾਲ ਕੀ ਹੋਣਗੇ?
ਉਹ ਸੈਂਸਰ ਤਾਂ ਨਹੀਂ ਖਰਾਬ ਹੁੰਦੇ ਪੋਲੀ ਕਰਕੇ? ਕੁਛ ਨਹੀਂ ਹੁੰਦਾ।
ਹਾਂ ਹਾਂ, ਇਹਦੇ ਏਅਰਪੋਰਟ ਵਿੱਚ ਹੀ ਨੇ,
ਏਅਰਪੋਰਟ ਵਿੱਚ ਹੀ ਨੇ ਇਹਦੇ।
ਇਹ ਬੜੀ
ਸਭ ਕੁਝ ਇਹਦੇ ਵਿੱਚ ਆ। ਜੇ ਆ ਆ ਬਟਨ ਦਿੰਦਾ ਆ ਬਈ, ਆਹ ਆਹ ਜਿਹੜਾ ਤੁਪਕਾ ਜਾ, ਆਪਾਂ ਨੂੰ ਐ ਲੱਗਦਾ ਵੀ ਪਾਣੀ ਦਾ ਤੁਪਕਾ।
ਹਾਂ। ਹਾਂ।
ਇਹ ਬਟਨ ਹੈ,
ਇਹ ਫੋਨ ਆ ਗਿਆ ਉਧਰੋਂ,
ਹਾਂ।
ਬਟਨ ਹੈ,
ਇਹਨੇ ਦੱਬਤਾ, ਇੱਥੋਂ ਇੱਥੋਂ ਹੀ ਆਵਾਜ਼ਾਂ ਆਉਣ ਲੱਗ
ਹਾਂ।
ਨਾਲ ਦੀ ਨਾਲ ਇਹ ਚੱਲ
ਜਾਣ ਜਦੋਂ।
ਅੱਛਾ ਜੀ।
ਪਊ।
ਹਾਂ, ਐਂ ਗੱਲ ਹੋਈ ਜਾਊਗੀ।
ਤੇ ਆਹੀ ਗੱਲ ਕਰਾ ਦਿੰਦੀ ਆ।
ਹੁਣ ਇਹ ਆਨਲਾਈਨ ਹੈ ਟੋਪੀ ਇਸ ਟਾਈਮ?
ਕਿਉਂ ਬੰਦ ਆਫਲਾਈਨ
ਆਫਲਾਈਨ
ਆਫਲਾਈਨ ਆ।
ਜੇ ਬਾਕੀ ਸਰੀਰ ਸਰੀਰ ਦੀ ਐਨਰਜੀ ਡਾਊਨ ਹੁੰਦੀ ਹੈ ਤਾਂ ਐਨਰਜੀ ਵੀ ਲਿਆਉਂਦੀ ਹੈ ਇਹ
ਤੇ
ਅੱਛਾ।
ਬਹੁਤ ਜ਼ਿਆਦਾ। ਹਾਂ,
ਹੁਣ ਇਸ ਟਾਈਮ ਪੂਰਾ ਐਨਰਜੀ ਚ ਇਹ?
ਪੂਰਾ।
ਪੂਰਾ ਬਈ।
ਨਾ, ਠੀਕ ਆ।
ਇਹ ਇਸ ਟਾਈਮ ਵੱਟਾਂ ਪੋਚਣ ਜਾ ਰਿਹਾ ਹੈ।
ਹੂੰ। ਹੂੰ।
ਇਹ ਕਹਿੰਦਾ ਵੀ ਆ ਸਾਰੇ ਪਾਸੇ ਪੋਚਾਂਗਾ, ਐਨਰਜੀ ਨਾਲ ਹੀ ਪੋਚੂ ਨਾ ਉਹ।
ਹਾਂ ਹਾਂ ਹਾਂ, ਇਹ ਤਾਂ ਗੱਲ ਮੰਨਣੀ ਪਊ।
ਜੇ ਐਨਰਜੀ ਹੈਗੀ ਹੈ
ਹੂੰ।
ਚਲ ਆ ਉਹ ਨਹੀਂ।
ਫੇਰ ਹੀ ਪੋਚੂ।
ਆਹ ਕੱਛਾ ਦੇਖ, ਇਹ ਜਿਹਾ ਕਿਸੇ ਦੇ ਜਾਲੀ ਵਾਲਾ ਕੱਛਾ, ਇਹਦੇ ਵਿੱਚ ਉਹ ਆ, ਇਹਦੇ ਆਰ ਪਾਰ ਹੋਈ ਜਾਂਦੀ ਆ ਹਵਾ, ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਠੰਡ ਹੋਵੇ।
ਇਹ ਤਾਂ ਜਾ ਆ ਦੇਖ ਲੈ, ਹੁਣ ਇਹ ਦੁਪਹਿਰੇ ਗਿਆ ਹੈ। ਦੁਪਹਿਰੇ ਜਾਊ ਵੱਟਾਂ ਪੋਚਣ। ਜਾਲੀ ਵਾਲਾ ਕੱਸਾ ਹੈ।
ਇਹ ਹੁਣ ਗਰਮੀ ਹੈ ਨਾ, ਉਹ ਖੁੱਲ ਗਈਆਂ ਗਲੀਆਂ।
ਇਹ ਮੱਲਾ ਦਾ ਪਛਤਾਉਂਦਾ ਹੂ ਸ਼ੂਏ ਤੇ ਆ ਕੇ ਅੱਜ, ਹਨਾ, ਵੀ ਮੈਂ ਊਂ ਹੀ ਆਇਆ ਯਾਰ।
ਘਰੇ ਜਾ ਕੇ ਲੜੂ ਪੱਕਾ, ਉਰੇ ਵਾਲਾ ਗੁੱਸਾ ਉੱਥੇ ਲਾਹੂ।
ਇਹਦਾ ਸੇਵਕਾ ਕੰਮ ਖਤਰੇ ਵਾਲਾ ਇਹਦੇ ਹੁੰਦਾ ਅੱਜ,
ਇਹ ਕੱਲ ਨੂੰ ਪੁੱਛਣਗੇ ਵੀ ਸ਼ੂਏ ਤੇ ਨਹੀਂ ਗਿਆ ਕਿ ਹੋ ਯਾਰ, ਇਹ ਫੁੱਦੂ ਬੰਦੇ ਨੇ ਯਾਰ।
ਐਨਰਜੀ।
ਇਹਦਾ ਸੇਵਕਾ ਕੰਮ ਖਤਰੇ ਵਾਲਾ ਇਹਦਾ ਉਹ ਕੰਮ ਹੈ ਪਿਆ।